ਇਹ ਤੋਂ ਬਾਅਦ ਇਨਸ਼ਾਅੱਲਾ ਬਾਅਦ ਸਭ ਜੀ ਅੱਗੇ ਕਰ ਤੋਂ ਠੀਕ ਆ ਜੀ نیچے ਕਰ ਦੇ ਹਾਂ ਅੱਗੇ ਕਰ ਲੋ ਯਾਰ ਮੜੀ ਜੀ ਹੁਣ نیچے ਕਰ ਲੋ ਯਾਰ ਇਹ ਸਵਾਲ ਜਵਾਬ ਕਰੋਗੇ ਅੱਜ ਆਪਾਂ ਸਾਹਿਬ ਅੱਜ ਜਿਹੜੀ ਰੈਲੀ ਰੱਖੀ ਗਈ ਆ ਇਸ ਦਾ ਕੀ ਸਨੇਹ ਦੇਣਾ ਚਾਹਦੇ ਵੀ ਦੇਖੋ ਰੈਲੀ ਦਾ ਤੇ ਹਾਂ ਜੀ ਸਾਡੇ ਬਹੁਤ ਵਿੰਦਰਾ ਜੀ ਪ੍ਰਧਾਨ ਨੇ ਜੀ ਉਹਨਾਂ ਨੇ ਆਪਣੇ ਨੌਜਵਾਨ ਸਾਥੀ ਸਾਰੇ ਇਕੱਠੇ ਕੀਤੇ ਨੇ ਜੀ ਤੇ ਸੂਬੇ ਦੇ ਵਿੱਚ 2 ਸਾਲ ਬਾਅਦ ਲਖਣਾ ਅੜੀ ਉਹਦੇ ਬਾਅਦ ਸੇ ਅਸੀਂ ਅੱਜ ਤੋਂ ਹੀ ਤਿਆਰੀ ਕਰਦੇ ਤੇ ਬਹੁਤ ਮੈਂ ਮੁਬਾਰਕ ਦੇਣਾ ਚਾਹਨਾ ਨੌਜਵਾਨਾਂ ਤੋਂ ਬਿਨਾ ਚੇਂਜ ਦੀ ਆਸ ਤੇ 70% ਦੀ ਹਿੰਦੁਸਤਾਨੀ ਕਾ ਪੰਜਾਬ ਦੀ ਜਿਹੜਾ 18 ਸਾਲ ਤੋਂ 40 ਸਾਲ ਤੋਂ ਥੱਲੇ ਥੱਲੇ ਵੋਟ ਦਿੰਦੇ ਤੋ ਇਹਨਾਂ ਨੌਜਵਾਨਾਂ ਲਈ ਪੰਜਾਬ ਦੇ ਵਿੱਚ ਤੇ ਦੇਸ਼ ਵਿੱਚ ਇੱਕ ਨਵੀਂ ਪ੍ਰਣਾਲੀ ਰਚੀ ਹੈ ਕਿ ਜੀ ਜੋ ਬੇਸਿਕ ਪਰਪਸ ਦੀ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨੂੰ ਇਹ ਬੋਸਰਿਆਂ ਦੀ ਨਾਂ ਰੱਖਿਆ ਗਿਆ ਹੈ ਪਰ ਤੁਸੀਂ ਕਹ ਰਹੇ ਹੋ ਕਿ ਸਥਾਈ ਦਾ ਇਲੈਕਸ਼ਨ ਆ ਰਹੇ ਉਹਦੇ ਲਈ ਵੀ ਤਿਆਰੀ ਹੈ ਪਰ ਇਸ ਤਰੀਕੇ ਨਾਲ ਕੀ ਲੋਸ ਚਟਾਇਆ ਜਾ ਰਿਹਾ ਹੈ ਹਰ ਇਸ਼ੂ ਬੇਰੋਜ਼ਗਾਰੀ ਦਾ ਇਸ਼ੂ ਹੈ ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ ਲਾਉਂਡ ਆਰਡਰ ਦਾ ਇਸ਼ੂ ਹੈ ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਇਹੀ ਤੁਹਾਨੂੰ ਯਾਦ ਹੋਵੇਗਾ ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ ਤੇ ਰਿਵਰਸ ਮਾਈਗ੍ਰੇਸ਼ਨ ਤੋਂ ਹੀ ਨੋਦ ਤੱਕ ਕਿ ਨਾ ਬਾਰਿਕ ਲੋਕ ਸਾਡੇ ਬੱਚੇ ਘੱਲ ਦਿੱਤੇ ਜਿਸ ਢੰਗ ਨਾਲ ਬੱਚੇ ਆਏ ਬਦਕਿਸਮਤੀ ਦੀ ਗੱਲ ਹੈ ਨਾ ਸਾਡੇ ਪ੍ਰਧਾਨ ਮੰਤਰੀ ਨੇ ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇਜ਼ਤ ਕਰਕੇ ਬੱਚੇ ਘੱਲੇ ਨੇ ਉਥੇ ਪ੍ਰੈਜ਼ੀਡੈਂਟ 트ੰਪ ਤੇ ਕੋਲਸਨ ਅਮਰੀਕਾ ਚ ਇਤਰਾਜ਼ ਕਰਨਾ ਚਾਹੀਦਾ ਸੀ ਨਾ ਸੀ ਬੱਚਿਆਂ ਨੂੰ ਸੰਭੇਆ ਤਾਂ ਗਵਰਨਟਰ ਬਾਦ ਜੀ ਗਏ ਨੇ 에어ਪੋਰਟ ਤੇ ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ 에어ਪੋਰਟ ਤੇ ਜੇ ਚੱਲੇ ਹੋ ਕੋਈ ਰੀਹੈਬਿਟੇਸ਼ਨ ਪ੍ਰੋਗਰਾਮ ਤੇ ਦੋ ਫਿਰ ਜਿਹੜੇ 에ਜੈਂਟਸ ਨੇ ਕਰੋੜਾ ਰੁਪਏ ਕਮਾਏ ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ ਦੋ ਨੰਬਰ ਦੇ ਕੰਮ ਕਰਦੇ ਉਹਨਾਂ ਕੋ ਘਰ ਤੋਂ ਕੱਢ ਇਹਨਾਂ ਦੀ ਰਿਕਵਰੀ ਤੇ ਘਰਾ ਕੇ ਦੋ ਜਿਹੜੇ ਬੱਚੇ ਨੇ ਜ਼ਮੀਨ ਵੇਚਤੀ ਕਰ ਦੇ ਵੇਚ ਤੇ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰ ਲੈ ਮਿਨਿਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬੰਦਾ ਹੋਇਆ ਹੱਕ ਹੈ ਉਹ ਤੇ ਦਵਾਇਆ ਤੇ ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ ਨਾਲ ਅਸੀਂ ਇਹ ਵੀ ਚਾਹਦੇ ਹਾਂ ਕਿ ਧਗੜੇ ਹੋ ਕੇ ਪੰਜਵਾਂ ਸਾਹਿਬ ਜਿਹੜਾ ਰਸ਼ੀ ਦੇ ਖਿਲਾਫ ਐਕਸ਼ਨ ਹੋ ਰਹੇ ਨੇ ਉਹਨੂੰ ਕਿਵੇਂ ਦੇਖਦੇ ਹੋ ਮੇਰੀ ਇੱਕੋ ਗੱਲ ਇਹ ਕਿ 3 ਸਾਲ ਕੇਜਰੀਵਾਲ ਸਾਹਿਬ ਤੇ ਭਗਵਾਨ ਜੀ ਕੀ ਕਰ ਦਿੰਦੇ ਨੇ ਨੰਬਰ 1 ਨੰਬਰ 2 ਤੁਸੀਂ ਕਹਿੰਿਆ ਪੰਜਾਬ ਨਸ਼ਾ ਮੁਕਤ ਕਰਨਾ ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਭੁੱਖ ਮੰਤਰੀ ਨੂੰ ਨਸ਼ਾ ਮੁਕਤ ਨਹੀਂ ਕਰ ਸਕਿਆ ਕਿਸ ਕਿਸਮ ਦੀ ਮੂਵਮੈਂਟ ਹੈ ਤੀਸਰਾ ਸਾਡਾ ਸਵਾਲ ਇਹ ਹੈ ਜਿਹੜੇ ਤੁਸੀਂ ਲੋਕਾਂ ਦੇ ਘਟ ਆ ਰਹੇ ਨਸ਼ੇ ਵੇਚਣ ਵਾਲੇ ਅਸੀਂ ਇਸ ਮਹਿੰਮ ਦੇ ਨਾਲ ਪਰ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡਾ AIG ਤੁਸੀਂ ਨੌਕਰੀ ਤੋਂ ਕੱਢਿਆ 2 ਸਾਲ ਦਾ ਉਹ ਪਕੌੜਾ ਹੋ ਗਿਆ ਤੁਹਾਡੇ ਤੁਹਾਡੇ ਕਾਬੂ ਚ ਨਹੀਂ ਚੜਿਆ ਇੱਕ DSP ਹੁਣੇ ਕੱਢਿਆ ਜਿਹਨੇ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ ਉਹ ਵੀ ਪਗੋੜਾ ਹੋ ਗਿਆ ਤੁਸੀਂ ਉਹਨਾਂ ਦੇ ਘਰ ਵੀ ਆਏ ਨੇ ਪਹਿਲੇ ਉਹਨਾਂ ਦੇ ਘਰ ਤੇ ਟਾਓ ਮੱਛੀਆਂ ਦੇ ਘਰ ਟਾਣੋਂ ਮਗਰਮੱਛਾਂ ਦੇ ਟਾਓ ਤੋਂ ਦਾ ਮੈਸੇਜ ਆਏਗਾ ਐਂਡ ਇਹਦੇ ਵਿੱਚ ਇੱਕ ਇਹ ਵੀ ਗੱਲ ਬੜੀ ਕਲੀਅਰ ਹੈ ਸਾਡਾ ਇਹ ਬਕਾਇਦਾਤ ਹੋਰ ਚਾਰਜ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀਭੁਗਤਨਾ ਹੋ ਰਿਹਾ ਭਾਵੇਂ ਫਰੋਤੀਆਂ ਦਾ ਕੰਮ ਹੈ ਭਾਵੇਂ ਡਰਗਸ ਦਾ ਤਾਂ ਦਸੂਨਾ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ ਕਿਵੇਂ ਰੋਮਣੀ ਅਕਾਲੀ ਦਲ ਬਾਜਵਾ ਸਾਹਿਬ ਜੀ ਵੀ ਦੇਖ ਦਿਓ ਸਾਡੀ ਅਕਾਲੀ ਦਲ ਬਾਜਵਾ ਸਾਹਿਬ ਸਾਡੀ ਜਿੰਮੀ ਦੇ ਵਿੱਚ ਭਾਜਪਾ ਆਂਦੇ ਹੀ ਮਹਿਲਾ ਨੂੰ 2500 ਰੁਪਏ ਦੇਣ ਦਾ ਵਾਦਾ ਜਿਹੜਾ ਕੱਲ ਤੋਂ ਸ਼ੁਰੂ ਕਰੀਏ ਕਿਵੇਂ ਦੇਖ ਦਿਓ ਜੀ ਦੇਖੋ ਸਾਰਿਆਂ ਨੂੰ ਪਹਿਲਾਂ ਅਸੀਂ ਮੈਂ ਕੱਲ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੀਆਂ ਵੋਟਰ ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ ਸਾਡੀਆਂ ਪੈੜਾਂ ਨੇ ਸਾਡੀਆਂ ਮਾਤਾਵਾ ਨੇ ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗੌਰਮਣ ਚਾਹੀਏ ਤੁਸੀਂ ਫਾਰਮ ਪਰ ਆਏ ਤੁਸੀਂ ਐਡਰੈਸ ਲਏ ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ ਬਾਈ ਚ ਗਵਰਨਮੈਂਟ ਆਈ ਤੇ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫਤੇ 'ਚ ਹੀ ਅਸੀਂ 1000 ਰੁਪਿਆ ਦਾਗਿਆ ਹੁਣ ਤੁਸੀਂ ਵੇਖੋ ਐਸ 17 ਮਾਰਚ ਨੂੰ 3 ਸਾਲ ਪੂਰੇ ਹੋਣੇ ਅੱਜ ਤੋਂ 5-6 ਦਿਨ ਹੋ ਗਏ ਤੁਸੀਂ 1 ਰੁਪਿਆ ਨਹੀਂ ਕਿਸੇ ਨੂੰ ਦਿੰਦਾ ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋ ਗੁੱਸਾ ਕੀ ਹੋ ਗਿਆ ਬਟ ਅਸੀਂ ਮਹੀਨੇ ਕਦੇ ਚੋਣਾਂ ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ 7 ਮਹੀਨੇ ਹੋ ਗਏ 8ਵਾਂ ਮਹੀਨਾ ਹੋ ਗਿਆ ਫੇਰ ਕੋਈ ਨਾਮੋ ਨਿਸ਼ਾਨ ਨਹੀਂ ਅੱਜ ਕੇਸ਼ਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ ਆ ਉੱਥੇ ਵਿਪਸਨਾ ਤੇ ਹੁਸ਼ਿਆਰਪੁਰ ਆਏ ਤਾਂ ਜਵਾਬ ਦੇਣ ਸਾਰੀਆਂ ਗੱਲਾਂ ਦਾ 4 ਮਹੀਨਿਆਂ ਚ ਕਹਿਆ ਸੀ ਡਰਗ ਦੂਰ ਕਰ ਦਾਂਗੇ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਜੋ ਜੋ ਇਸ ਟਾਈਮ ਚੀਫ ਮਿੰਿਸਟਰ ਰੋਜ਼ ਦੇ ਰੋਜ਼ ਕੰਮ ਕਰ ਰਿਹਾ ਹੁਸ਼ਿਆਰਪੁਰ ਦੇ ਰੈਸਟ ਹਾਊਸ ਦੇ ਵਿੱਚ ਜੋ ਸ਼ਰਮਨਾਕ ਘਟਨਾ ਹੋਈ ਹੈ ਅਜੇ ਤੱਕ ਕੋਈ ਕੋ ਇਨਕੁਆਰੀ ਨਹੀਂ ਬਾਈ ਇਹ ਵੱਡੀ ਪਕਾਵਰ ਦੇਖਣ ਨੂੰ ਮਿਲਦੀ ਹੈ ਵੱਡੀ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਕੋ ਮੈਨੂੰ ਕਿਸੇ ਦੇ ਸਾਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਹੈ ਇਸ ਗੱਲ ਕਿ ਤੁਸੀਂ ਇੱਕ ਸਾਰ ਨੂੰ ਵੱਡਾ ਤਖਤ ਜਿਹੜਾ ਸੀ ਜਦੋਂ ਮੈਂ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜ਼ਹਿਦਾਦ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ ਤੇ ਹੁਣ ਅਕਾਲ ਤਖਤ ਦੇ ਸਾਬਦੇ ਜਹੇਦਾਰ ਨੇ ਉਹ ਵੀ ਜਦੋਂ ਮਰਜੀ ਤਬਦੀਲ ਕਰ ਲੈਣੇ ਜਿਹੜੇ ਮਰਜੀ ਤਖਤ ਦੇ ਜਹੇਦਾਰ ਤਬਦੀਲ ਕਰ ਲੈਣ ਸੋ ਇੱਕ ਇਟ ਇਜ਼ ਜਸਟ ਲਾਈਕ ਚੀਫ ਜਸਟਿਸ ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨਾ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰ ਸਾਡੇ ਧਾਰਮਿਕ ਇਸ਼ੂਸ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਭਾਇਆ ਆਵੇ ਪ੍ਰਗਾੜੀ ਬਾਈਬਲ ਖਲਾ ਦੀ ਗੱਲ ਕਰੀਏ ਜਿਹਨਾਂ ਖੁਦ تسلیم ਕੀਤਾ ਕਿ ਅਸੀਂ ਐਡੇ ਵੇਡੇ ਕੋ ਕਰਮ ਅਸੀਂ ਆਪ ਕੀਤੇ ਨੇ ਹੁਣ ਉਹ ਜੇ ਇਹੀ ਫੈਸਲੇ ਕਰ ਲਾਪੇ ਤੇ ਫਿਰ ਸਾਡਾ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ ਮੈਂ ਸਮਝਣਾ ਹੈ ਖਤਰੇ ਦੀ ਘੰਟੀ ਹੈ ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ ਅਦਰਵਾਈਜ਼ ਅਸੀਂ ਆਪਣਾ ਪੋਲਿਟਿਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਲਿਆ ਇੱਕ 27 ਚ ਕਾਂਗਰਸ ਪਾਰਟੀ ਸਰਕਾਰ ਬਣਾਉਣ ਦੇ ਲਈ ਪੂਰੇ ਪੱਬਾਂ ਭਾਰਾ ਕਿ ਹੁਣ ਕਾਂਗਰਸ ਪਾਰਟੀ ਅੰਦਰੂਗਤੀ ਠੀਕ ਹੈ ਕਿਉਂਕਿ ਰਾਣਾ ਗੁਰਜੀਤ ਆਪਣੇ ਪਦਰ ਤੇ ਵੱਡੇ ਐਲਾਨ ਕਰ ਰਹੇ ਨੇ ਰਾਜਾ ਬੜਿੰਗ ਆਪਣੇ ਪਦਰ ਤੇ ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪਦਰ ਤੇ ਜਿਹੜੇ ਦਾਅਵੇ ਥੋਕ ਰਹੇ ਸਾਰੇ ਇਕੱਠੇ ਨੇ ਜੀ ਰਾਜਾ ਬੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਬਰਤਾਨ ਕਰਦੇ ਮੈਂ ਆਪਣਾ ਕੰਮ ਐਜ਼ ਅ ਸੀਐਲਪੀ ਲੀਡਰ ਕਰਦਾ ਸਾਨੂੰ ਬਕਾਇਦਾਤਰ ਉਤੋਂ ਇਹ ਗੱਲ ਕਹਿ ਕੇ ਕੱਲੀ ਏ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ ਸਾਰੀ ਚੰਗੀ ਗੱਡੀ ਵੀ ਰੱਖੋ ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ ਤੋ ਅਸੀਂ ਇਸ ਵਾਰ ਤਾਂ ਨਹੀਂ ਹੋਊਗਾ ਨਹੀਂ ਬਿਲਕੁਲ ਨਹੀਂ ਹੋਏਗਾ ਬਿਲਕੁਲ ਨਹੀਂ ਹੋਏਗਾ ਸਾਰੇ ਇਕੱਠੇ ਚੱਲਾਂਗੇ ਤੋ ਇਸ ਗੱਲ ਸਾਨੂੰ ਪੂਰਨ ਨਫੀਤ ਹੈ ਜਿੱਥੇ ਕੋਈ ਛੋਟੇ ਮੋਟੇ ਡਿਫਰੈਂਸਸ ਜਿਹੜੇ ਉਸੇ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ ਅੱਜ ਪੰਜਾਬ ਨੂੰ ਵੱਡੀ ਠੀਕ ਹੈ ਬਾਜੀਆ ਸਾਹਿਬ ਜਿਹੜੇ ਕਾਂਗਰਸ ਛੱਡ ਕੇ ਗਏ ਆ ਵਾਪਸ ਆਣਾ ਚਾਹੁੰਦਾ ਉਹਨਾਂ ਨੂੰ 2027 ਦੇ ਵਿੱਚ ਵਾਪਸ ਲਿਆ ਜਾਏਗਾ ਇਹ ਕੋਈ ਤੇ ਜਿਹੜੀ ਪੋਲੀਟੀਕਲ ਫੈਸਟ ਕਮੇਟੀ ਹੈ ਕਾਂਗਰਸ ਦੀ ਉਹ ਮਿਲ ਰਹੀ ਹੈ ਚੰਦੇਣਾ ਦੇ ਵਿੱਚ ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਠੀਕ ਹੈ ਥੈਂਕ ਯੂ